ਸਤਿ ਸ਼੍ਰੀ ਅਕਾਲ ਦੋਸਤੋ, ਅਗਰ ਤੁਸੀਂ ਵੀ ਤਿਆਰੀ ਕੀਤੀ ਹੈ ਨਾ ਯੂਰਪ ਆਉਣ ਦੀ, ਅਮਰੀਕਾ ਕੈਨੇਡਾ ਜਾਣ ਦੀ, ਤੇ ਦੋਸਤੋ ਅਜੇ ਠਹਿਰ ਜਾਓ ਚਾਰ ਦਿਨ। ਛਾਪੇ ਬੜੇ ਪੈ ਰਹੇ ਜੀ, ਹਾਲਾਤ ਹੈਗੇ ਜੀ ਬੜੇ ਖਰਾਬ। ਅਮਰੀਕਾ ਤੋਂ ਬੰਦੇ ਉਹਨਾਂ ਤੁਸੀਂ ਦੇਖ ਰਹੇ ਵਾਪਸ ਭੇਜਦੇ ਵੇ। ਇੰਗਲੈਂਡ ਤੋਂ ਵੀ ਪਿਛਲੀ ਜੁਲਾਈ ਲੈ ਕੇ ਨਾ ਦੋ ਹਜ਼ਾਰ ਚੌਵੀ ਤੋਂ ਅੱਜ ਤੱਕ ਉੱਨੀ ਹਜ਼ਾਰ ਬੰਦਾ ਡਿਪੋਰਟ ਕਰ ਚੁੱਕੇ ਜੇ। ਇਸ ਕਰਕੇ ਜੇ ਤੁਸੀਂ ਪੈਸੇ ਲਗਾ ਕੇ ਆਓਗੇ ਨਾ, ਤੇ ਪੈਸੇ ਕਵਰ ਨਹੀਂ ਹੋਣੇ। ਅੱਵਲ ਤੇ ਐਂਟਰੀ ਬੜੀ ਮੁਸ਼ਕਲ ਮਿਲਣੀ ਹੈ, ਐਂਟਰ ਹੋਣਾ ਮੁਸ਼ਕਲ ਹੈ। ਇਲੀਗਲ ਰਹਿਣ ਦਾ ਇੱਥੇ ਕੋਈ ਹਾਲ ਨਹੀਂ ਹੈਗਾ, ਨਾ ਇਲੀਗਲ ਨੂੰ ਕੰਮ ਮਿਲਦਾ ਪਿਆ ਜੀ ਅਤੇ ਨਾ ਹੀ ਕਮਰਾ ਮਿਲਦਾ ਜੇ ਕਿਰਾਏ 'ਤੇ। ਬਾਕੀ ਜੇ ਤੁਸੀਂ ਏਜੰਟਾਂ ਦੇ ਮਗਰ ਲੱਗ ਕੇ ਪੈਸੇ ਖਰਾਬ ਕਰਨੇ ਵੇ, ਫਿਰ ਤੁਹਾਡੀ ਮਰਜ਼ੀ ਦੋਸਤੋ। ਅਸੀਂ ਤੁਹਾਨੂੰ ਅਸਲੀਅਤ ਦੱਸ ਦਈਏ, ਚਾਰ ਦਿਨ ਠਹਿਰ ਜਾਓ, ਵੇਟ ਕਰ ਲਓ। ਨਾ ਕਿਤੇ ਅਮਰੀਕਾ ਭੱਜਿਆ ਅਤੇ ਨਾ ਹੀ ਇੰਗਲੈਂਡ ਭੱਜਿਆ ਅਤੇ ਨਾ ਹੀ ਕੈਨੇਡਾ, ਇੱਥੇ ਹੀ ਹੈ ਜੀ। ਇਸ ਕਰਕੇ ਸਹੀ ਟਾਈਮ ਦੀ ਵੇਟ ਕਰੋ। Thank you very much.